ਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਅੱਜ ਗਉੜੀ ਕੀ ਵਾਰ ਪਾਤਸ਼ਾਹ ਪੰਚਮ ਪਾਤਸ਼ਾਹ ਜੀ ਦੀ, ਇਸ ਵਾਰ ਦੇ ਪਾਤਸ਼ਾਹ ਜੀ ਦੇ ਭਾਈ ਦਸ ਸ਼ਲੋਕ ਸੰਪੂਰਨ ਹੋਏ ਸੀ। ਸਤਿਗੁਰੂ ਜੀ ਦਾ ਇਹ ਦਸਵੇਂ ਸ਼ਲੋਕ, ਨੌ ਸ਼ਲੋਕ ਸੰਪੂਰਨ ਹੋਏ ਸੀ, ਦਸਵਾਂ ਸ਼ਲੋਕ ਭਾਈ ਆਰੰਭ ਹੁੰਦਾ ਹੈ। ਤਿੰਨ ਸੌ ਵੀਹ ਅੰਗ ਤੇ ਪਾਤਸ਼ਾਹ ਜੀ ਦੇ ਪੰਚਮ ਪਾਤਸ਼ਾਹ ਜੀ ਦੇ ਭਾਈ ਇਹ ਸ਼ਲੋਕ ਹਨ। ਆਪਣੀ ਰਸਨਾ ਤੋਂ ਸਤਿਗੁਰੂ ਜੀ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਸਤਿਗੁਰੂ ਪੂਰਾ ਸੇਵੀਐ, ਦੁੱਖਾਂ ਕਾ ਹੋਏ ਨਾਸ। ਨਾਨਕ ਨਾਮ ਅਰਾਧੀਐ, ਕਾਰਜ ਆਵੈ ਰਾਸ। ਧੰਨ ਧੰਨ ਸੋਢੀ ਸੁਲਤਾਨ ਸ਼ਾਂਤੀ ਦੇ ਪੁੰਜ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਸ਼ਲੋਕ ਆਰੰਭ ਕਰਦੇ ਹਨ। ਪਾਤਸ਼ਾਹ ਜੀ ਬਚਨ ਕਰਦੇ ਹਨ, ਸਤਿਗੁਰ ਪੂਰਾ ਸੇਵੀਐ, ਦੁੱਖਾਂ ਕਾ ਹੋਏ ਨਾਸ। ਬੇਨਤੀ ਦੇ ਪਾਤਸ਼ਾਹ ਜੀ ਸ਼ਲੋਕ ਉਚਾਰਨ ਕਰਦੇ ਹਨ ਕਿ ਉਹ ਪਰਮੇਸ਼ਰ ਸਤ ਸੱਚੇ ਸਤਿਗੁਰਾਂ ਨੂੰ ਜਪਣ ਦੇ ਨਾਲ, ਉਹਦੀ ਸੇਵਾ ਕਮਾਉਣ ਦੇ ਨਾਲ, ਉਹਦੇ ਚਰਨਾਂ ਦੀ ਸੇਵਾ ਕਰਨ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਦੁੱਖਾਂ ਤੋਂ ਭਾਵ ਨਿਵਰਤੀ ਮਿਲ ਜਾਂਦੀ ਹੈ। ਸਤਿਗੁਰੂ ਦੇ ਵਿੱਚ ਇਹ ਪਾਵਰ ਹੈ, ਸੱਚੇ ਗੁਰਾਂ ਦੇ ਵਿੱਚ ਜਦੋਂ ਇੱਕ ਮਨ ਇੱਕ ਚਿੱਤ ਹੋ ਕੇ ਕੋਈ ਉਹਦੇ ਦਰ ਦੀ ਸੇਵਾ ਕਮਾਉਂਦਾ ਹੈ, ਤੇ ਆਪਣੇ ਮਨ ਨੂੰ, ਇਹ ਬਰਤਨ ਨੂੰ, ਇਹ ਭਾਂਡੇ ਨੂੰ ਸਾਫ਼ ਕਰ ਲੈਂਦਾ ਹੈ ਤੇ ਉਹਨੂੰ ਸਿਮਰਦਾ, ਉਹਦੇ ਨਾਮ ਨੂੰ ਜਪਦਾ। ਮਹਾਰਾਜ ਜੀ ਕਹਿੰਦੇ ਫਿਰ ਦੁੱਖਾਂ ਤੋਂ ਛੁਟਕਾਰਾ ਪਾ ਲੈਂਦਾ, ਦੁੱਖਾਂ ਤੋਂ ਨਿਵਰਤੀ ਮਿਲ ਜਾਂਦੀ ਹੈ, ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਨਾਨਕ ਨਾਮ ਅਰਾਧੀਐ ਕਾਰਜ ਆਵੈ ਰਾਸ। ਪਾਤਸ਼ਾਹ ਜੀ ਬਚਨ ਕਰਦੇ ਹਨ, ਨਾਨਕ ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਅਰਾਧੀਐ, ਉਹਦੇ ਨਾਮ ਨੂੰ ਰੱਦ ਨਾ ਕਰੀਏ, ਜਪਣਾ ਕਰੀਏ ਤਾਂ ਸਾਰੇ ਕਾਰਜ ਰਾਸ ਆ ਜਾਂਦੇ ਹਨ। ਜਿਹੜੇ ਕਾਰਜ ਵਾਸਤੇ ਸ੍ਰਿਸ਼ਟੀ ਵਿੱਚ ਆਏ ਸੀ, ਜਨਮ ਧਾਰਨ ਕੀਤਾ, ਮਨੁੱਖਾ ਦੇਹ ਮਾਨਸ ਦੇਹ ਪਾਈ, ਮਨੁੱਖਾ ਜਨਮ ਪ੍ਰਾਪਤ ਕੀਤਾ, ਮਹਾਰਾਜ ਜੀ ਕਹਿੰਦੇ ਉਹ ਕਾਰਜ ਰਾਸ ਆ ਜਾਂਦਾ। ਉਹ ਸੰਸਾਰੀ ਕਾਰਜ ਤਾਂ ਰਾਸ ਕਰਦੀ ਹਨ ਪ੍ਰਭੂ ਜੀ, ਸਤਿਗੁਰੂ ਜੀ। ਉੱਥੇ ਜਿਹੜੇ ਕਾਰਜ ਵਾਸਤੇ ਅਸੀਂ ਆਏ ਸੀ ਉਹ ਕਾਰਜ ਵੀ ਰਾਸ ਕਰ ਦਿੰਦੇ ਹਨ ਜੀ। ਮਹੱਲਾ ਪੰਜਵਾਂ। ਅੱਗੇ ਪਾਤਸ਼ਾਹ ਜੀ ਅਗਲਾ ਸ਼ਬਦ ਸ਼ੁਰੂ ਕਰਦੇ ਆਰੰਭ ਕਰਦੇ ਹਨ ਜੀ। ਜਿਸ ਸਿਮਰਤ ਸੰਕਟ ਛੁਟੈ ਆਨੰਦ ਮੰਗਲ ਵਿਸਰਾਮ। ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਜਿਹੜਾ ਸਿਮਰਨ ਭਾਈ ਕਰਨ ਦੇ ਨਾਲ ਉਹ ਸੱਚੇ ਪ੍ਰਭੂ ਦਾ ਸਿਮਰਨ, ਜਿਹਦਾ ਸਿਮਰਨ ਕਰਨ ਦੇ ਨਾਲ ਸੰਕਟ ਟੁੱਟ ਜਾਂਦੇ ਹਨ, ਸੰਕਟਾਂ ਦਾ ਨਾਸ ਹੁੰਦਾ, ਸੰਕਟ ਟੁੱਟ ਜਾਂਦੇ ਹਨ। ਮਹਾਰਾਜ ਜੀ ਕਹਿੰਦੇ ਆਨੰਦ ਮੰਗਲ ਵਿਸ਼ਰਾਮ, ਹਿਰਦੇ ਵਿੱਚ ਮਹਾਰਾਜ ਜੀ ਕਹਿੰਦੇ ਆਨੰਦ ਮੰਗਲ ਬਣ ਜਾਂਦਾ, ਸੱਚਾ ਨਾਮ ਵਸ ਜਾਂਦਾ ਹੈ। ਮਹਾਰਾਜ ਜੀ ਕਹਿੰਦੇ ਫਿਰ ਬ੍ਰਹਮ ਦੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ ਜੀ। ਨਾਨਕ ਜਪੀਏ ਸਦਾ ਹਰ, ਨਿਮਖ ਨਾ ਬਿਸਰੋ ਨਾਮ। ਪਾਤਸ਼ਾਹ ਜੀ ਕਹਿੰਦੇ ਭਾਈ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ ਪਾਤਸ਼ਾਹ ਨਾਨਕ ਉਹਦੇ ਨਾਮ ਨੂੰ ਮਹਾਰਾਜ ਜੀ ਕਹਿੰਦੇ ਜਪਣਾ ਕਰ, ਜਪੀਏ ਸਦਾ ਉਹਦੇ ਨਾਮ ਨੂੰ ਜਪਣਾ ਕਰੀਏ, ਕਿਉਂ ਇੱਕ ਨਿਮਖ ਜਪਣ ਦੇ ਨਾਲ ਵੀ ਪਾਰ ਉਤਾਰਾ ਹੋ ਜਾਂਦਾ। ਨਾਨਕ ਜਪੀਏ ਸਦਾ ਹਰ, ਹਰੀ ਦੇ ਭਜਨ ਕਰਨ ਨੂੰ ਕਰਨਾ ਕਰੀਏ, ਹਰੀ ਨੂੰ ਜਪਣਾ ਕਰੀਏ। ਨਿਮਖ ਨਾ ਬਿਸਰੋ ਨਾਮ। ਮਹਾਰਾਜ ਜੀ ਕਹਿੰਦੇ ਇੱਕ ਨਿਮਖ ਵੀ ਪਲਕ ਮਾਤਰ ਝਮਕਣ ਦੇ ਨਾਲ ਵੀ ਉਹਦਾ ਨਾਮ ਵਿਸਰਨਾ ਨਹੀਂ ਚਾਹੀਦਾ। ਨਿਮਖ ਤੋਂ ਭਾਵ ਅੱਖ ਘੀੜਨਾ ਤੇ ਅੱਖ ਬੰਦ ਕਰਨਾ।
ਅੱਖ ਗੀੜਨ ਤੇ ਬੰਦ ਕਰਨ ਵਿੱਚ ਹੀ ਉਹ ਮਹਾਰਾਜ ਜੀ ਕਹਿੰਦੇ ਭੁੱਲਣਾ ਨਹੀਂ ਚਾਹੀਦਾ, ਉਹ ਚੇਤੇ ਰਹਿਣਾ ਚਾਹੀਦਾ। ਨਿਮਖ ਨਾ ਵਿਸਰੋ ਨਾਮ, ਮਹਾਰਾਜ ਜੀ ਕਹਿੰਦੇ ਉਹ ਵਿਸਰ ਨਾ ਜਾਏ, ਕਿਤੇ ਭੁੱਲ ਨਾ ਜਾਏ। ਪੌੜੀ ਪੌੜੀ ਦੀ ਪਾਤਸ਼ਾਹ ਜੀ ਰਮਤਾ ਕਰਦੇ ਹਨ ਜੀ। ਤਿਨ ਕੀ ਸੋਭਾ ਕਿਆ ਗਣੀ ਜਿਨੀ ਹਰ ਹਰ ਲੱਧਾ। ਮਹਾਰਾਜ ਜੀ ਕਹਿੰਦੇ ਉਹਨਾਂ ਗੁਰਮੁਖਾਂ ਦੀ, ਭਗਤਾਂ ਦੀ, ਜਗਿਆਸੂਆਂ ਦੀ ਸੋਭਾ ਕਿਆ ਗਣੀ ਜਿਨ੍ਹਾਂ ਨੇ ਹਰੀ ਨੂੰ ਲੱਭ ਲਿਆ। ਜਿਨ੍ਹਾਂ ਗੁਰਮੁਖਾਂ ਨੇ ਮਹਾਰਾਜ ਜੀ ਕਹਿੰਦੇ ਜਗਿਆਸੂਆਂ ਨੇ ਭਾਈ ਹਰੀ ਨੂੰ ਲੱਭ ਲਿਆ, ਪ੍ਰਾਪਤੀ ਕਰ ਲਈ, ਉਹਨੂੰ ਲੱਭ ਲਿਆ, ਖੋਜ ਲਿਆ, ਉਹਨਾਂ ਦੀ ਤਿਨ ਕੀ ਸੋਭਾ ਮਹਾਰਾਜ ਜੀ ਕਹਿੰਦੇ ਕੀ ਕਰੀਏ, ਉਹਨਾਂ ਦੀ ਸੋਭਾ ਗਿਣਤੀ ਤੋਂ ਪਰੇ ਹੈ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹਨਾਂ ਦੇ ਗੁਣ ਗਾਇਨ ਕਰੀਏ ਜਿਨ੍ਹਾਂ ਨੇ ਹਰੀ ਦੀ ਪ੍ਰਾਪਤੀ ਕਰ ਲਈ। ਸਾਦਾ ਸਰਨੀ ਜੋ ਪਵੈ ਸੋ ਛੁੱਟੇ ਬੱਧਾ। ਮਹਾਰਾਜ ਜੀ ਕਹਿੰਦੇ ਜਿਹੜਾ ਸਾਧਾਂ ਦੀ ਸਰਨੀ ਪੈ ਜਾਂਦਾ ਹੈ ਨਾ, ਇਹਨਾਂ ਨੇ ਮਨ ਨੂੰ ਸਾਧਿਆ ਹੋਇਆ, ਸਤ ਪਰਮੇਸ਼ਰ ਦੇ ਵਿੱਚ ਲੀਨ ਹਨ। ਮਹਾਰਾਜ ਜੀ ਕਹਿੰਦੇ ਜੋ ਪਾਵੈ ਉਹ ਐਸੇ ਗੁਰਮੁਖਾਂ ਦੀ ਸ਼ਰਨ ਵਿੱਚ ਜੋ ਆ ਜਾਂਦਾ, ਉਹ ਤੱਕ ਲੈਂਦਾ, ਸ਼ਰਨ ਗ੍ਰਹਿਣ ਕਰਦਾ, ਸੋ ਛੁੱਟੇ ਬੱਧਾ। ਮਹਾਰਾਜ ਜੀ ਕਹਿੰਦੇ ਉਹ ਛੁੱਟ ਜਾਂਦਾ ਹੈ ਬੰਧਨਾਂ ਤੋਂ, ਉਹਦਾ ਛੁਟਕਾਰਾ ਹੋ ਜਾਂਦਾ ਹੈ। ਇਹ ਬੰਧਨਾਂ ਤੋਂ ਉਹਨੂੰ ਮਹਾਰਾਜ ਜੀ ਛੁਟਾ ਲੈਂਦੇ ਹਨ। ਜਿਹੜਾ ਸਤ ਪਰਮੇਸ਼ਰ ਦੀ ਗੱਲ ਕਰਦਾ, ਸਤ ਪਰਮੇਸ਼ਰ ਦੇ ਨਾਲ ਜੋੜਦਾ ਹੈ, ਜਿਹੜਾ ਮਨ ਨੂੰ ਸਧਾਈ ਕਰ ਦਿੰਦਾ, ਮਹਾਰਾਜ ਜੀ ਕਹਿੰਦੇ ਐਸੇ ਗੁਰਮੁਖਾਂ ਦਾ ਸੰਗ ਕਰਕੇ ਇਹ ਮਨ ਬੰਧਨਾਂ ਤੋਂ ਰਹਿਤ ਹੋ ਜਾਂਦਾ ਹੈ, ਜਮਾਂ ਦੀ ਫਾਹੀ ਤੋਂ ਛੁੱਟ ਜਾਂਦਾ ਹੈ। ਗੁਣ ਗਾਵੇ ਅਬਿਨਾਸੀ ਹੈ ਜੋਨ ਗਰਭ ਨਾ ਦੱਧਾ। ਮਹਾਰਾਜ ਜੀ ਕਹਿੰਦੇ ਭਾਈ ਉਹਦੇ ਗੁਣ ਗਾਇਨ ਕਰਨ ਦੇ ਨਾਲ ਅਬਿਨਾਸੀ ਦੇ, ਜਿਹੜਾ ਕਿ ਨਾਸ ਤੋਂ ਰਹਿਤ ਹੈ, ਅਬਿਨਾਸੀ ਹੈ, ਜੂਨਾਂ ਤੋਂ ਪਰੇ ਹੈ। ਮਹਾਰਾਜ ਜੀ ਕਹਿੰਦੇ ਉਹ ਅਬਿਨਾਸੀ ਦੇ ਗੁਣ ਗਾਇਨ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਅਸੀਂ ਵੀ ਗਰਭ ਦੀਆਂ ਜੂਨਾਂ ਤੋਂ ਰਹਿਤ ਹੋ ਜਾਵਾਂਗੇ। ਜੋਨ ਗਰਭ ਨਾ ਦੱਧਾ, ਜਿਹੜਾ ਵਾਰ-ਵਾਰ ਬੱਝਾ ਰਹਿੰਦਾ ਨਾ ਇਸ ਜੂਨਾਂ ਦੇ ਵਿੱਚ ਜੰਮਦਾ ਤੇ ਜਨਮ ਲੈਂਦਾ, ਮਰਦਾ ਏ, ਫਿਰ ਜੰਮ ਜਾਂਦਾ, ਗਰਭ ਦੀਆਂ ਜੂਨਾਂ ਵਿੱਚ ਵਾਸ। ਮਹਾਰਾਜ ਜੀ ਕਹਿੰਦੇ ਵੱਡਾ ਦੁੱਖ ਹੈ ਭਾਈ ਅਬਿਨਾਸੀ ਨੂੰ ਸਿਮਰਨ ਦੇ ਨਾਲ ਇਹ ਗਰਭ ਜੂਨਾਂ ਤੋਂ ਮਹਾਰਾਜ ਜੀ ਕਹਿੰਦੇ ਉਹ ਬਚਾ ਲੈਂਦਾ ਭਾਈ। ਗੁਰ ਭੇਟਿਆ ਪਾਰ ਬ੍ਰਹਮ ਹਰ।
ਪੜ ਬੂਝ ਸਮੱਦਾ। ਮਹਾਰਾਜ ਜੀ ਕਹਿੰਦੇ ਭਾਈ ਜਿਹੜੇ ਗੁਰੂ ਨੂੰ ਭੇਟਦੇ ਹਨ, ਸੱਚੇ ਗੁਰੂ ਨੂੰ ਅਰਾਧਦੇ ਹਨ, ਗੁਰ ਭੇਟਿਆ ਪਾਰ ਬ੍ਰਹਮ ਹਰ, ਉਹ ਪਾਰ ਬ੍ਰਹਮ ਹਰੀ ਨੂੰ ਜਿਹੜਾ ਮਹਾਰਾਜ ਜੀ ਕਹਿੰਦੇ ਗੁਰੂ ਰਾਹੀਂ ਜਪਦਾ ਹੈ, ਗੁਰੂ ਤੋਂ ਉਪਦੇਸ਼ ਲੈ ਕੇ ਉਹਦੀ ਆਰਾਧਨਾ ਕਰਦਾ ਹਰ ਹਰ ਦੀ, ਪ੍ਰਭੂ ਦੀ। ਮਹਾਰਾਜ ਜੀ ਕਹਿੰਦੇ ਪੜ ਬੁੱਧ ਸਮੱਦਾ। ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹਨੂੰ ਸੁਭ ਬੁੱਧੀ ਪ੍ਰਾਪਤ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਬੰਧਨਾਂ ਤੋਂ ਰਹਿਤ ਹੋ ਜਾਂਦਾ। ਨਾਨਕ ਪਾਇਆ ਸੋ ਧਨੀ ਹਰ ਗਰਭ ਅਗੱਧਾ ਅਗਮ ਅਗੱਧਾ। ਮਹਾਰਾਜ ਜੀ ਅਖੀਰਲੀ ਤੁਕ ਵਿੱਚ ਫਿਰ ਬਚਨ ਕਰਦੇ ਹਨ। ਨਾਨਕ, ਮਹਾਰਾਜ ਜੀ ਕਹਿੰਦੇ ਨਾਨਕ ਜਿਨ੍ਹਾਂ ਨੇ ਉਹਨੂੰ ਪਾ ਲਿਆ, ਨਾਨਕ ਪਾਇਆ ਸੋ ਧਨੀ, ਉਹ ਧਨਵੰਤ ਪਰਮੇਸ਼ਰ ਜਿਨ੍ਹਾਂ ਨੇ ਹਰੀ ਦੀ ਉਹਦੀ ਪ੍ਰਾਪਤੀ ਕਰ ਲਈ ਮਾਲਕ ਦੀ। ਮਹਾਰਾਜ ਜੀ ਕਹਿੰਦੇ ਅਗਮ ਅਗੱਧਾ। ਮਹਾਰਾਜ ਜੀ ਕਹਿੰਦੇ ਉਹ ਅਗੰਮ ਵੀ ਹੈ, ਅਗਾਧ ਵੀ ਹੈ, ਉਹਦਾ ਕੋਈ ਸਿਰਾ ਨਹੀਂ ਹੈ। ਉਹ ਮਾਲਕ ਦੇ ਵਿੱਚ ਕਿੰਨੇ ਗੁਣ ਹਨ, ਕਿੰਨੇ ਉਹਦੇ ਸਰੂਪ ਹਨ, ਕਹਿੰਦੇ ਉਹਦਾ ਕੋਈ ਪਾਰਾਵਾਰ ਤੇ ਪਾ ਨਹੀਂ ਸਕਦਾ। ਪਰ ਉਹ ਸੱਚੇ ਮਾਲਕ ਨੂੰ ਧਿਆਉਣ ਦੇ ਨਾਲ, ਉਹ ਪਾਉਣ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਉਹ ਮਾਲਕ ਹਿਰਦੇ ਵਿੱਚ ਵਾਸ ਕਰ ਲੈਂਦਾ ਹੈ। ਇਹ ਭਾਈ ਸ਼ਬਦ ਦੀ ਵਿਚਾਰ ਹੈ। ਅਗਲਾ ਸ਼ਬਦ ਗਿਆਰ੍ਹਵਾਂ ਪਾਤਸ਼ਾਹ ਜੀ ਆਰੰਭ ਕਰਦੇ ਹਨ। ਸ਼ਲੋਕ ਮਹੱਲਾ ਪੰਜਵਾਂ। ਕਾਮਨਾ ਕਰਹੀ ਆਪਣਾ ਫਿਰੇ ਵਤਾ ਲੋਏ, ਨਾਨਕ ਨਾਇ ਵਿਸਾਰੀਏ ਸੁਖ ਕਨੇਹਾ ਹੋਏ। ਮਹਾਰਾਜ ਜੀ ਫਿਰ ਬਚਨ ਕਰਦੇ ਹਨ ਸ਼ਲੋਕ ਵਿੱਚ, ਕਾਮਨਾ ਕਰਹੀ ਆਪਣਾ ਫਿਰੇ ਵਤਾ ਲੋਏ। ਮਹਾਰਾਜ ਜੀ ਕਹਿੰਦੇ ਜਿਹੜੇ ਕੰਮ ਵਾਸਤੇ ਆਇਆ ਸੀ ਉਹ ਤਾਂ ਕੀਤਾ ਹੀ ਨਹੀਂ। ਮਹਾਰਾਜ ਜੀ ਕਹਿੰਦੇ ਦੂਜਿਆਂ ਦੇ ਵੱਲ ਕੰਨ ਕਰ ਕਰਕੇ ਸੁਣਦਾ ਚੁਗਲੀਆਂ, ਈਰਖਾ ਦਵੈਸ਼ ਨੂੰ ਭੱਜ ਭੱਜ ਕੇ ਸੁਣਦਾ। ਮਹਾਰਾਜ ਜੀ ਕਹਿੰਦੇ ਉਹ ਕੰਮ ਤਾਂ ਤਿਆਗ ਹੀ ਬੈਠਾ, ਛੱਡਤਾ। ਤੇ ਮਹਾਰਾਜ ਜੀ ਕਹਿੰਦੇ ਹੋਰ ਪੁਰਨਿਆਂ ਦੇ ਵਿੱਚ, ਹੋਰ ਕੰਮਾਂ ਵਿੱਚ ਫਸ ਗਿਆ। ਨਾਨਕ ਨਾਏ ਵਿਸਾਰੀਐ। ਇਹ ਮਹਾਰਾਜ ਜੀ ਕਹਿੰਦੇ ਨਾਨਕ ਉਹਦੇ ਨਾਮ ਨੂੰ ਵਿਸਾਰਤਾ, ਤਿਆਗਤਾ, ਫਿਰ ਕਿੱਥੋਂ ਮਹਾਰਾਜ ਜੀ ਕਹਿੰਦੇ ਸੁੱਖ ਲੱਭਦਾ, ਫਿਰ ਕਿੱਥੋਂ ਤੈਨੂੰ ਸੁੱਖ ਮਿਲਣਾ ਹੈ? ਕਹਿੰਦੇ ਜੇ ਉਹਦਾ ਵਿਸਾਰਤਾ, ਉਹਨੂੰ ਤਿਆਗਤਾ, ਨਾਨਕ ਉਹਦੇ ਨਾਮ ਨੂੰ ਜੇ ਭੁੱਲ ਗਿਆ, ਸੁੱਖ ਕਨੇਹਾ ਹੋਏ। ਮਹਾਰਾਜ ਜੀ ਕਹਿੰਦੇ ਸੁੱਖ ਕਿੱਥੋਂ ਲੱਭਣਾ ਫਿਰ, ਕਿਵੇਂ ਸੁੱਖ ਮਿਲ ਸਕਦਾ? ਮਹਾਰਾਜ ਜੀ ਕਹਿੰਦੇ ਫਿਰ ਜਦੋਂ ਉਹਦਾ ਤਿਆਗ ਕਰਤਾ, ਸੁੱਖਾਂ ਨੂੰ ਦੇਣ ਵਾਲੇ ਨੂੰ ਹੀ ਛੱਡਤਾ, ਸੁੱਖਾਂ ਨੂੰ ਦੇਣ ਵਾਲਾ ਪਰਮਾਤਮਾ ਨੂੰ ਤਿਆਗਤਾ, ਮਹਾਰਾਜ ਜੀ ਕਹਿੰਦੇ ਫਿਰ ਸੁੱਖ ਕਨੇਹਾ ਸੁੱਖ ਹੋਏ, ਕਿੱਥੋਂ ਸੁੱਖ ਲੱਭਣਾ ਹੈ? ਮਹੱਲਾ ਪੰਜਵਾਂ। ਵਿਖੇ ਕੜੌਤਨ ਸਗਲ ਮਹਿ ਜਗਤ ਰਹੀ ਲਪਟਾਏ, ਨਾਨਕ ਜਨ ਵਿਚਾਰਿਆ ਮਿੱਠਾ ਹਰ ਕਾ ਨਾਮ। ਤੇ ਮਹਾਰਾਜ ਜੀ ਕਹਿੰਦੇ ਬਿਖੇ ਜਿਹੜਾ ਜ਼ਹਿਰ ਹੈ, ਕੌੜਤਨ ਹੈ, ਉਹ ਸੰਸਾਰ ਜਗਤ ਨੂੰ ਪੀ ਰਿਹਾ, ਖਾ ਰਿਹਾ। ਦੇਖਦੇ ਆ ਨਾ ਜਗਤ ਦੀ ਦੁਨੀਆ, ਲੋਕ ਜਿਹੜੇ ਹਨ ਉਹ ਜ਼ਹਿਰ ਨੂੰ ਤਾਂ ਖਾ ਰਹੇ ਹਨ, ਵੱਢ ਪੀ ਰਹੇ ਹਨ ਫਟਾਫਟ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਅੰਮ੍ਰਿਤ ਰਸ ਹੈ ਉਹਨੂੰ ਮਹਾਰਾਜ ਜੀ ਕਹਿੰਦੇ ਚੱਖਦੇ ਹੀ ਨਹੀਂ ਹਨ। ਤੇ ਮਹਾਰਾਜ ਜੀ ਕਹਿੰਦੇ ਫਿਰ ਲਪਟੇ ਰਹਿਣਾ ਨਾ, ਅੱਧ ਵਿੱਚ ਹੀ ਲਪਟੇ ਰਹਿੰਦੇ ਹਨ। ਨਾਨਕ ਜਨ ਵਿਚਾਰਿਆ ਮਿੱਠਾ ਹਰ ਕਾ ਨਾਉ। ਉਹਦੇ ਜਨਾਂ ਨੇ ਮਹਾਰਾਜ ਜੀ ਕਹਿੰਦੇ ਹੇ ਨਾਨਕ, ਜਿਹੜੇ ਉਹਦੇ ਜਨ ਹਨ, ਭਗਤ ਹਨ, ਗੁਰਮੁਖ ਹਨ, ਸੇਵਕ ਹਨ, ਉਹਨਾਂ ਨੇ ਵਿਚਾਰ ਲਿਆ। ਮਹਾਰਾਜ ਜੀ ਕਹਿੰਦੇ ਉਹਨਾਂ ਨੇ ਵਿਚਾਰ ਲਿਆ ਕਿ ਇਹ ਮਿੱਠਾ ਹੈ ਪ੍ਰਭੂ ਦਾ ਨਾਮ, ਮਿੱਠਾ ਹਰ ਕਾ ਨਾਉ। ਉਹਨਾਂ ਨੂੰ ਤਾਂ ਮਹਾਰਾਜ ਜੀ ਕਹਿੰਦੇ ਫਿਰ ਨਾਮ ਹਰ ਰਸ ਹੀ ਮਿੱਠਾ ਲੱਗਦਾ। ਉਹਨਾਂ ਨੂੰ ਪਤਾ ਲੱਗ ਜਾਂਦਾ ਸੰਸਾਰੀ ਰਸਾਂ ਦਾ ਕਿ ਇਹ ਫਿੱਕੇ ਹਨ, ਇਹ ਜ਼ਹਿਰ ਹਨ, ਇਸ ਕਰਕੇ ਉਹ ਨਾਮ ਰਸ ਨੂੰ ਚਖਣਾ ਕਰਦੇ ਹਨ। ਪੌੜੀ ਪੌੜੀ ਆਰੰਭ ਕਰਦੇ ਹਨ ਸਤਿਗੁਰੂ ਜੀ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਮਹਾਰਾਜ ਜੀ ਕਹਿੰਦੇ ਭਾਈ ਇਹ ਸਾਧ ਜਨਾਂ ਦੀ ਨਿਸ਼ਾਨੀ ਹੈ। ਉਹਨੂੰ ਭੇਟਦੇ ਹੋਏ ਮਹਾਰਾਜ ਜੀ ਕਹਿੰਦੇ ਉਹ ਜਪਦੇ ਹਨ। ਇਹ ਸਾਧ ਪੁਰਸ਼ ਹੈ ਜਿਹੜਾ ਸਤਿਪੁਰਸ਼, ਉਹ ਮਨ ਨੂੰ, ਉਹਦਾ ਮਨ ਸਾਧਿਆ ਹੁੰਦਾ ਹੈ। ਉਹ ਸਾਧ ਸਾਧਨ ਕਰਕੇ, ਸਾਧਨਾ ਕਰਕੇ ਉਹ ਮਨ ਨੂੰ ਸਾਧ ਲੈਂਦਾ, ਤਾਂ ਹੀ ਉਹ ਸਾਧ ਹੁੰਦਾ। ਮਨ ਦੀ ਸਾਧਨਾ ਹੀ ਉਹਨੂੰ ਸਾਧ ਕਿਹਾ ਜਾਂਦਾ। ਕੋਈ ਭਰਾ ਭਗਵੇਂ ਕੱਪੜੇ ਪਾ ਲਵੇ ਤੇ ਜੋਗੀ ਦਾ ਮੁੰਦਰਾ ਧਾਰਨ ਕਰ ਲਿਓ, ਸਾਧ ਥੋੜਾ। ਮਹਾਰਾਜ ਜੀ ਕਹਿੰਦੇ ਉਹ ਸਾਧ ਨਹੀਂ ਹੈ। ਸਾਧ ਦੀ ਨਿਸ਼ਾਨੀ ਕੀ ਹੈ? ਮਾਲਕ ਜੀ ਕਹਿੰਦੇ ਜਿਸ ਭੇਟਤ ਤਰੀਐ। ਮਹਾਰਾਜ ਜੀ ਕਹਿੰਦੇ ਉਹਨੂੰ ਜਪ ਕੇ ਭਵ ਸਾਗਰ ਤੋਂ ਤਰ ਜਾਂਦਾ। ਜਮ ਕੰਕਰ ਨੇੜ ਨਾ ਆਵੀ, ਫਿਰ ਬੌੜ ਨਾ ਮਰੀਐ। ਮਹਾਰਾਜ ਜੀ ਕਹਿੰਦੇ ਭਾਈ ਬੌੜ ਜੂਨਾਂ ਦੇ ਵਿੱਚ ਮਰਦਾ ਨਹੀਂ ਉਹ ਵਾਰ-ਵਾਰ, ਜਮ ਕੰਕਰ ਉਹਦੇ ਨੇੜ ਨਹੀਂ ਆ ਸਕਦਾ। ਜਿਹਨੇ ਮਨ ਨੂੰ ਸਾਧਿਆ, ਜਿਹਨੇ ਸਤ ਪਰਮੇਸ਼ਰ ਨੂੰ ਹਿਰਦੇ ਵਿੱਚ ਧਾਰਨ ਕੀਤਾ ਹੋਇਆ। ਮਹਾਰਾਜ ਜੀ ਕਹਿੰਦੇ ਉਹ ਜਨ, ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਜਮਾਂ ਤੋਂ ਬਚ ਜਾਂਦਾ। ਜਮ ਨੇੜ ਨਾ ਆਵਈ, ਫਿਰ ਬੌੜ ਨਾ ਮਰੀਏ। ਬੌੜ ਬੌੜ ਵਾਰ-ਵਾਰ, ਬੌੜ ਤੋਂ ਭਾਵ ਹੁੰਦਾ ਵਾਰ-ਵਾਰ ਮਰਨਾ। ਵਾਰ-ਵਾਰ ਮਰਨਾ ਹੁੰਦਾ ਜਿਵੇਂ ਸਰੀਰ ਲਿਆ ਫਿਰ ਮਰ ਗਿਆ, ਸਰੀਰ ਮਰਦਾ ਰਹਿੰਦਾ, ਉੱਥੇ ਆਤਮਾ ਵੀ ਜੂਨਾਂ ਵਿੱਚ ਕਈ ਸਰੀਰਾਂ ਵਿੱਚ ਦੁੱਖ ਦੁੱਖ ਪਾਉਂਦੀ ਹੈ, ਦੁੱਖ ਭੋਗਦੀ ਹੈ। ਮਹਾਰਾਜ ਜੀ ਕਹਿੰਦੇ ਫਿਰ ਮਰਨਾ ਨਹੀਂ ਪੈਂਦਾ। ਭਵ ਸਾਗਰ ਸੰਸਾਰ ਬਿਖ, ਸੋ ਪਾਰ ਉਤਰੀਐ। ਤੇ ਮਹਾਰਾਜ ਜੀ ਕਹਿੰਦੇ ਭਵ ਸਾਗਰ ਹੈ ਸੰਸਾਰ ਭਾਈ, ਇਹ ਭਵ ਸਾਗਰ ਤੋਂ ਮਹਾਰਾਜ ਜੀ ਕਹਿੰਦੇ ਬਿਖ ਰੂਪੀ ਸਾਗਰ ਦੇ ਵਿੱਚੋਂ ਕਿਵੇਂ ਤਰਨਾ ਹੈ। ਇਹ ਸੰਸਾਰ ਬਿਖ ਦਾ ਸਾਗਰ ਹੈ, ਇਹ ਸ੍ਰਿਸ਼ਟੀ ਜਿਹੜੀ ਹੈ ਇਹ ਜ਼ਹਿਰ ਦੇ ਸਾਗਰ ਚੋਂ, ਜ਼ਹਿਰ ਦੇ ਦਰਿਆ ਚੋਂ, ਜ਼ਹਿਰ ਦੇ ਸਰੋਵਰ ਚੋਂ, ਮਹਾਰਾਜ ਜੀ ਕਹਿੰਦੇ ਸਾਗਰ ਚੋਂ, ਇਸ ਸੰਸਾਰੀ ਰੂਪੀ ਜ਼ਹਿਰ ਰੂਪੀ ਸਾਗਰ ਚੋਂ ਕਿਵੇਂ ਤਰੀਦਾ, ਕਿਵੇਂ ਪਾਰੋ ਤਾਰਾ ਹੋਣਾ, ਸੋ ਪਾਰ ਉਤਰੀਏ। ਮਹਾਰਾਜ ਜੀ ਕਹਿੰਦੇ ਉਹਨੂੰ ਪਾ ਕੇ ਉਹ ਪਾਰੋ ਤਾਰਾ ਹੋਣਾ। ਹਰ ਗੁਣ ਗੰਫੋ ਮਨ ਮਾਲ, ਹਰ ਸਭ ਮਲ ਪਰਹਰੀਐ। ਹਰੀ ਦੇ ਗੁਣ ਗਾਣ ਦੇ ਨਾਲ ਤੇ ਮਹਾਰਾਜ ਜੀ ਕਹਿੰਦੇ ਇਸ ਮਨ ਨੂੰ ਉਹਦੇ ਚਰਨਾਂ ਵਿੱਚ ਲਾਣ ਦੇ ਨਾਲ ਮਹਾਰਾਜ ਜੀ ਕਹਿੰਦੇ ਸਭ ਮਲ ਪਰਹਰੀਏ। ਅੰਗਦ ਕਹਿੰਦੇ ਇਹਦੀ ਮੈਲ ਲਹਿ ਜਾਂਦੀ ਹੈ, ਹਰੀ ਨੂੰ ਜਪਣ ਦੇ ਨਾਲ ਇਹਦੀ ਮੈਲ ਉਤਰ ਜਾਂਦੀ ਹੈ। ਫਿਰ ਪਾਰ ਤਰੀਏ। ਮਹਾਰਾਜ ਜੀ ਕਹਿੰਦੇ ਇਸ ਭਵ ਸਾਗਰ ਤੋਂ ਤਰ ਜਾਈਦਾ ਭਾਈ। ਨਾਨਕ ਪ੍ਰੀਤਮ ਮਿਲ ਰਹੈ ਪਾਰ ਬ੍ਰਹਮ ਨਰ ਹਰੀਐ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਫਿਰ ਬਚਨ ਕਰਦੇ, ਨਾਨਕ ਪ੍ਰੀਤਮ ਮਿਲ ਰਹੈ, ਉਸ ਪ੍ਰੀਤਮ ਨਾਲ ਮੇਲ ਹੋ ਜਾਵੇ। ਮਹਾਰਾਜ ਜੀ ਕਹਿੰਦੇ ਉਹਨੂੰ ਮਿਲਣਾ ਕਰ। ਨਾਨਕ ਉਹ ਪ੍ਰੀਤਮ ਨੂੰ, ਹਰੀ ਨੂੰ ਮਹਾਰਾਜ ਜੀ ਕਹਿੰਦੇ ਮਿਲਣਾ ਕਰ ਪਾਰ ਬ੍ਰਹਮ ਨਿਸਤਰੀਏ। ਉਹ ਪਾਰ ਬ੍ਰਹਮ ਦਾ ਸਰੂਪ ਹੈ ਜਿਹੜਾ, ਉਹ ਪਾਰੋ ਤਾਰਾ ਕਰ ਸਕਦਾ ਹੈ, ਉਹ ਤੈਨੂੰ ਪਾਰੋ ਤਾਰਾ ਕਰ ਦੇਵੇਗਾ, ਭਵ ਸਾਗਰ ਤੋਂ ਪਾਰ ਕਰ ਦੇਗਾ। ਜ਼ਹਿਰ ਦੇ ਜਿਹੜਾ ਸਾਗਰ ਹੈ ਨਾ ਸ੍ਰਿਸ਼ਟੀ, ਇਹ ਜ਼ਹਿਰ ਰੂਪੀ ਸਾਗਰ ਤੋਂ ਵੀ ਉਹਨੇ ਪਾਰ ਕਰ ਦੇਣਾ ਹੈ। ਇਹ ਭਵ ਸਾਗਰ ਤੋਂ ਤੈਨੂੰ ਪਾਰ ਲਾ ਦੇਵੇਗਾ, ਉਹਦੇ ਨਾਮ ਦੇ ਜਹਾਜ਼ ਵਿੱਚ, ਬੇੜੇ ਵਿੱਚ ਜੇ ਬਹਿ ਜਾਵੇਗਾ। ਇਹ ਭਾਈ ਅੱਜ ਦੇ ਸ਼ਲੋਕਾਂ ਦੀ ਵਿਚਾਰ ਹੈ, ਸ਼ਬਦਾਂ ਦੀ ਵਿਚਾਰ ਹੈ। ਪੰਚਮ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਗਉੜੀ ਦੀ ਵਾਰ ਉਚਾਰਨ ਕਰਦੇ ਹੋਏ ਸਾਨੂੰ ਜੀਵਾਂ ਨੂੰ ਭਾਈ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਨੇਕਾਂ ਹੀ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।